ਚਾਹੇ ਕੋਈ ਕਿੰਨਾ ਵੀ ਸਗਾ ਹੋਵੇ, ਇਹਨਾਂ ਪੰਜ ਤਰ੍ਹਾਂ ਦੇ ਲੋਕਾਂ ਤੇ ਕਦੇ ਵੀ ਭਰੋਸਾ ਨਹੀਂ ਕਰਨਾ। ਕਈ ਵਾਰੀ ਨਾ ਆਪਾਂ ਜਿਨ੍ਹਾਂ ਤੇ ਭਰੋਸਾ ਕਰਦੇ ਹਾਂ, ਉਹੀ ਆਪਣਾ ਜਿਹੜਾ ਏ ਜਲੂਸ ਕੱਢਦੇ ਆ, ਆਪਣੇ ਬਾਰੇ ਬੁਰਾ ਭਲਾ ਬੋਲਦੇ। ਹੁਣ ਮੈਂ ਤੁਹਾਨੂੰ ਦੱਸਦਾ ਕਿ ਉਹ ਕਿਹੜੇ ਕਿਹੜੇ ਹੁੰਦੇ ਆ। ਇੱਕ ਹੁੰਦੇ ਆ ਚੁਗਲਖੋਰ ਤੇ ਜਾਂ ਜਿਨ੍ਹਾਂ ਨੂੰ ਮੂੰਹ ਫੱਟ ਵੀ ਕਹਿ ਦਿੰਦੇ ਆ, ਜਿਹੜੇ ਤੁਹਾਡੀਆਂ ਗੱਲਾਂ ਸੁਣ ਕੇ ਕਿਸੇ ਹੋਰ ਨੂੰ ਦੱਸਦੇ ਆ। ਇਹੋ ਜਿਹੇ ਚੁਗਲਖੋਰਾਂ ਤੋਂ ਵੀ ਆਪਾਂ ਬਚ ਕੇ ਰਹਿਣਾ ਹੈ। ਇਰਖਾਲੂ ਜਾਂ ਹਮੇਸ਼ਾ ਨੀਵਾਂ ਵਿਖਾਉਣ ਵਾਲੇ ਲੋਕ। ਕਈ ਇਨਸਾਨ ਨਾ ਤੁਹਾਡੇ ਦੋਸਤ ਹੁੰਦੇ, ਬਹੁਤ ਜਿਗਰੀ ਦੋਸਤ ਹੁੰਦੇ ਆ, ਪਰ ਉਹ ਤੁਹਾਡੇ ਨਾਲ ਈਰਖਾ ਕਰਦੇ ਹੁੰਦੇ ਆ। ਜੇ ਤੁਸੀਂ ਕੋਈ ਕੱਪੜਾ ਪਾ ਲਿਆ ਹੈ, ਉਹਨੇ ਤੁਹਾਡੀ ਈਰਖਾ ਦੇ ਨਾਲ ਹੀ ਉਸੇ ਤਰ੍ਹਾਂ ਦਾ ਕੱਪੜਾ ਲੈਣਾ, ਯਾਨੀ ਕਿ ਤੁਹਾਡੇ ਤੇ ਚੜ੍ਹਾਈ ਕਰਨੀ ਆ, ਤੁਹਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਨੀ ਆ। ਉਹ ਕਿਸੇ ਕਿਸਮ ਦਾ ਵੀ ਇਨਸਾਨ ਹੋ ਸਕਦਾ, ਤੁਹਾਡਾ ਕਿੰਨਾ ਵੀ ਕਰੀਬੀ ਹੋ ਸਕਦਾ ਹੈ। ਨੰਬਰ 3 ਆ ਆਪਣੇ ਮਤਲਬ ਲਈ ਵਰਤਣ ਵਾਲੇ ਲੋਕ। ਕਈ ਵਾਰੀ ਆਪਾਂ ਦੇਖਿਆ ਹੋਵੇਗਾ ਕਿ ਆਪਾਂ ਨੂੰ ਕੋਈ ਕੰਮ ਹੋਵੇ ਤੇ ਆਪਣੇ ਜਲਦੀ ਕੋਈ ਆਖੇ ਨਹੀਂ ਲੱਗਦਾ, ਪਰ ਜਦੋਂ ਕਿਸੇ ਨੂੰ ਕੋਈ ਕੰਮ ਹੋਵੇ ਨਾ, ਉਹ ਬਹੁਤ ਮਿੱਠਾ ਹੋ ਜਾਂਦਾ ਵਾ। ਉਹ ਆਪਣੇ ਤੋਂ ਆਪਣਾ ਮਤਲਬ ਕਢਾਉਣ ਦੀ ਕੋਸ਼ਿਸ਼ ਕਰਦਾ, ਉਹ ਆਪਣੇ ਨਾਲ ਇਹੋ ਇਹੋ ਜਿਹੀਆਂ ਗੱਲਾਂ ਕਰਦਾ ਜਿਹਦੇ ਨਾਲ ਆਪਾਂ ਉਹਦੀਆਂ ਗੱਲਾਂ ਦੇ ਝਾਂਸੇ ਵਿੱਚ ਆ ਜਾਂਦੇ ਤੇ ਉਹ ਆਪਾਂ ਨੂੰ ਮਤਲਬ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦਾ ਤੇ ਆਪਣਾ ਮਤਲਬ ਕੱਢ ਲੈਂਦਾ। ਆਪਾਂ ਨੂੰ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਪੈਣਾ ਹੈ। ਨੰਬਰ 4 ਹੈ ਹਮੇਸ਼ਾ ਸ਼ਿਕਾਇਤ ਕਰਨ ਵਾਲੇ ਲੋਕ, ਜਾਂ ਜਿਹੜੀ ਉਹਨਾਂ ਦੀ ਸੋਚ ਜਿਹੜੀ ਹੈ ਨਕਾਰਾਤਮਕ ਹੈ, ਮਤਲਬ ਗੰਦੀ ਸੋਚ ਵਾਲੇ ਲੋਕ। ਹੁਣ ਕਈ ਇਨਸਾਨ ਜਿਹੜੇ ਹੁੰਦੇ ਆ, ਉਹ ਹਮੇਸ਼ਾ ਚਾਹੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੁਰਾ ਆਪ ਹੀ ਉਹਨਾਂ ਕੀਤਾ ਹੋਵੇ, ਪਰ ਉਹਨਾਂ ਦੋਸ਼ ਕਿਸੇ ਤੇ ਹੀ ਸੁੱਟਣਾ ਹੁੰਦਾ। ਯਾਰ, ਮੈਂ ਫਲਾਨੇ ਬੰਦੇ ਨਾਲ ਤੁਰਿਆ ਫਿਰਦਾ ਸੀ ਜਾਂ ਮੇਰੇ ਆ ਫਰੈਂਡ ਸਰਕਲ ਦੇ ਵਿੱਚ ਆਹ ਲੋਕ ਹੀ ਜਿਨ੍ਹਾਂ ਦੀ ਵਜ੍ਹਾ ਕਰਕੇ ਮੈਂ ਅੱਜ ਪਿੱਛੇ ਰਹਿ ਗਿਆ, ਨਹੀਂ ਤੇ ਮੈਂ ਵੀ ਅੱਜ ਅੱਗੇ ਹੋਣਾ ਸੀ। ਇਹੋ ਜਿਹੀ ਗੰਦੀ ਸੋਚ ਵਾਲੇ ਲੋਕਾਂ ਤੋਂ ਵੀ ਆਪਾਂ ਬਚ ਕੇ ਰਹਿਣਾ ਹੈ। ਪੰਜਵਾਂ ਹੈ ਝੂਠੇ ਵਾਅਦੇ ਕਰਨ ਵਾਲੇ ਤੇ ਭਰੋਸਾ ਤੋੜਨ ਵਾਲੇ। ਕਈ ਇਨਸਾਨ ਹੁੰਦੇ ਆ ਜਿਹੜੇ ਤੁਹਾਡੇ ਨਾਲ ਵਾਅਦੇ ਤਾਂ ਬਹੁਤ ਕਰਦੇ ਆ, ਪਰ ਵਾਅਦਾ ਇੱਕ ਵੀ ਨਹੀਂ ਪੂਰਾ ਪੁਗਾਉਂਦੇ। ਤੇ ਕਈ ਇਨਸਾਨ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਭਰੋਸਾ ਹੀ ਤੋੜ ਦਿੰਦੇ ਆ ਤੁਹਾਨੂੰ, ਤੁਹਾਡੇ ਅੰਦਰ ਉਹ ਜਜ਼ਬਾ ਹੀ ਨਹੀਂ ਰਹਿਣ ਦਿੰਦੇ ਕਿ ਤੁਸੀਂ ਗਾਂਹ ਕਿਸੇ ਤੇ ਯਕੀਨ ਕਰ ਸਕੋ। ਸੋ ਆਪਾਂ ਨੂੰ ਇਹਨਾਂ ਪੰਜਾਂ ਲੋਕਾਂ ਤੋਂ ਬਚ ਕੇ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੇ।